ਸਰ, ਕੀ ਏਜੰਡਾ ਸੀ ਜਿਹਨੂੰ ਲੈ ਕੇ ਅੱਜ ਤੁਹਾਡੇ ਵੱਲੋਂ ਜਿਹੜੀ ਕਿ ਪ੍ਰੈਸ ਮੀਟਿੰਗ ਕੀਤੀ ਗਈ ਆ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ। ਅੱਜ ਮੈਂ ਇਸ ਨਾਲ ਸਮੁੱਚੀ ਏਕਤਾ ਪਾਰਟੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਰਕਬਾ 365 ਮਰਲੇ ਮਹਾਰਾਜਾ ਪੈਲਸ ਦੇ ਨਾਲ, ਮੈਂ ਸਮਝਦਾ ਵੀ ਲਗਾਤਾਰ ਜਿਹੜਾ ਉਹਦਾ ਜਿਹੜਾ ਕਬਜ਼ਾ ਸੰਬੰਧੀ ਜਿਹੜਾ ਚੱਲਦਾ ਪਿਆ ਪ੍ਰੋਗਰਾਮ, ਉਹਦੇ ਸੰਬੰਧੀ ਮੈਂ ਦੱਸਣਾ ਚਾਹੁੰਦਾ ਵੀ ਇੱਕ ਤਾਂ ਅਸੀਂ ਪਟਵਾਰੀਆਂ ਦੇ ਖਿਲਾਫ ਅੱਜ ਦਾ ਪ੍ਰੈਸ ਕਾਨਫਰੰਸ ਸਾਡਾ ਪ੍ਰੋਗਰਾਮ ਹੈਗਾ। ਉਹ ਦੂਸਰਾ ਉਹ ਰਕਬਾ ਜਿਹੜਾ 365 ਮਰਲੇ ਹੈਗਾ, ਉਹ 14 ਤੋਂ ਲੈ ਕੇ ਅੱਜ ਤੱਕ ਜਿਹੜਾ ਪਰਮਜੀਤ ਸਿੰਘ ਦੇ ਨਾਲ ਸਨ ਆਫ ਦਿਆਲ ਸਿੰਘ, ਪਿੰਡ ਸਾਬੂਵਾਲ ਹੈਗਾ। ਕਿਉਂਕਿ ਰਕਬਾ ਜਿਹੜਾ ਪਹਿਲਾਂ ਵੀ ਕਬਜ਼ਾ ਕਰਨ ਦੀ ਕਿਸੇ ਪਾਰਟੀ ਨੇ ਕੋਸ਼ਿਸ਼ ਕੀਤੀ ਸੀਗੀ, ਉਦੋਂ ਵੀ 18 ਦੇ ਵਿੱਚ ਪਰਮਜੀਤ ਸਿੰਘ ਨੇ ਵੀ ਕੋਰਟ ਚੋਂ ਕੇਸ ਜਿਹੜਾ ਜਿੱਤ ਲਿਆ ਸੀਗਾ। ਉਹਦੇ ਤੋਂ ਬਾਅਦ ਕੁਝ ਸ਼ਰਾਰਤੀ ਅਨਸਰ ਹੈਗੇ ਸੀਗੇ ਕਿ ਜਦੋਂ ਪਰਮਜੀਤ ਵੱਲੋਂ ਉੱਥੇ ਚਾਰ ਦੀਵਾਰੀ ਕੀਤੀ ਜਾ ਰਹੀ ਸੀਗੀ ਔਰ ਸ਼ਾਮ ਨੂੰ ਚਰਨਜੀਤ ਸਿੰਘ ਝੋਨਾ ਅਤੇ ਗੈਸ ਏਜੰਸੀ ਦਾ ਮਾਲਕ ਜਿਹੜਾ ਗਲਾਨੀ ਸੀਗਾ, ਇਹਨਾਂ ਨੇ ਮੌਕੇ ਤੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਡੀਐਸਪੀ ਗੁਰਮੀਤ ਸਿੰਘ ਨੇ ਜੋ ਉੱਥੇ ਬੁਲਾਇਆ ਵੀ ਉਹਦੇ ਕਾਗਜ਼ ਜਿਹੜੇ ਚੈੱਕ ਕੀਤੇ, ਉਹਦੇ ਤੋਂ ਬਾਅਦ ਸਿਟੀ 2 ਦੇ ਵਿੱਚ ਸਾਰੀਆਂ ਪਾਰਟੀਆਂ ਬੁਲਾਈਆਂ। ਉਹਦੇ ਵਿੱਚ ਚਰਨਜੀਤ ਹੰਸ ਅਤੇ ਗਲਾਨੀ ਅਤੇ ਸੁਖਦੇਵ ਸਿੰਘ, ਜਿਹੜਾ ਕਹਿੰਦਾ ਮੈਂ ਦਾਅਵੇਦਾਰ, ਮੈਨੂੰ ਦਾਨ ਜ਼ਮੀਨ ਕੀਤੀ ਗਈ ਹੈ। ਉਹਦੇ ਵਿੱਚ ਇੱਦਾਂ ਜੀ, ਉੱਥੇ ਜਦੋਂ ਸਾਰੇ ਪਾਰਟੀਆਂ ਦੇ ਬਿਆਨ ਹੋਏ, ਉਹ ਲੱਖ ਰੁਪਈਆ ਗਲਾਨੀ ਉੱਥੇ ਮੰਨਿਆ ਕਿ ਆਹੋ ਅਸੀਂ ਲੱਖ ਰੁਪਈਆ ਦਿੱਤਾ ਸੀਗਾ। ਇਹ ਕੁਮਾਰ ਗੌਰਵ ਨੋਨੀ ਨੇ ਸੁਖਦੇਵ ਸਿੰਘ ਨੂੰ, ਕਿਉਂਕਿ ਕੁਮਾਰ ਗੌਰਵ ਨੋਨੀ ਇੱਕ ਡੀਲਰ ਸੀਗਾ, ਉਹਨੇ ਇੱਕ ਬਿਆਨਾ ਕਰਾ ਕੇ ਦਿੱਤਾ ਸੀ ਇਹਨਾਂ ਨੂੰ ਲੱਖ ਰੁਪਏ ਦੇ ਵਿੱਚ। ਬਾਕੀ ਉਹ ਪੇਮੈਂਟ ਮੰਗਦੇ ਰਹੇ ਮਾਲਕ, ਪਰ ਪੇਮੈਂਟ ਨਹੀਂ ਕੀਤੀ ਗਈ। ਜਦੋਂ ਮੈਨੂੰ ਤੇ ਪਰਮਜੀਤ ਨੂੰ ਲੱਗਾ ਪਤਾ, ਅਸੀਂ ਗਲਾਨੀ ਨਾਲ ਗੱਲ ਕੀਤੀ, ਉਹ ਕਹਿੰਦਾ ਵਾਕਈ ਮੈਂ ਲੱਖ ਰੁਪਈਆ ਦਿੱਤਾ ਵਾ। ਅਸੀਂ ਕਿਹਾ ਚਲੋ ਠੀਕ ਹੈ, ਜਦੋਂ ਜਗ੍ਹਾ ਵਿਕੂਗੀ ਤੇਰਾ ਲੱਖ ਰੁਪਈਆ ਅਸੀਂ ਜਿਹੜਾ ਉਹ ਮੁੜਾ ਦਿਆਂਗੇ। ਪਰ ਉਹਦੇ ਤੋਂ ਬਾਅਦ ਪਰਮਜੀਤ ਸਿੰਘ ਕੋਲ ਰਿਟ ਪਾਈ ਗਈ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਦੇ ਵਿੱਚ ਵੀ 145 ਦੇ ਆਰਡਰ ਜਿਹੜੇ ਆ, ਉਹ ਤੁਰੰਤ ਮੈਂ ਸਮਝਦਾ ਹਾਈ ਕੋਰਟ 'ਚ ਜਾਰੀ ਹੋ ਗਏ ਸੀਗੇ। ਉਹਦੇ ਵਿੱਚ ਇੱਕ ਆਈਓ ਜਾਂ ਜਿਹੜੀ ਟੀਮ ਹੁੰਦੀ ਇਹਨਾਂ ਦੀ, ਹਾਈ ਕੋਰਟ ਜਾ ਕੇ ਹਾਈ ਕੋਰਟ ਦੇ ਰਿਟਨ ਉੱਥੇ ਲਿਖ ਕੇ ਦੇ ਕੇ ਆਏ ਆ ਵੀ 145 ਉਹ ਜਗ੍ਹਾ ਤੇ ਲੱਗ ਚੁੱਕੀ ਹੈ। ਜਦੋਂ 145 ਲੱਗ ਗਈ ਹੈ, ਸਾਰਾ ਕੁਝ ਹੋ ਗਿਆ, ਕੋਈ ਪਾਰਟੀ ਉੱਥੇ ਨਹੀਂ ਵੜੀ, ਨਾ ਹੀ ਕੋਈ ਪਾਰਟੀ ਨੇ ਐਂਟਰੀ ਕੀਤੀ ਹੈ। ਔਰ ਦੁਬਾਰਾ ਚਰਨਜੀਤ ਹੰਸ ਵੱਲੋਂ, ਇਹ ਕਿਸੇ ਰਾਣਾ ਗੁਰਜੀਤ ਸਿੰਘ ਦੀ ਸ਼ੈਅ ਨਹੀਂ ਹੈਗੀ, ਕਿਸੇ ਹੋਰ ਪਾਰਟੀ ਦੀ ਹੈਗੀ, ਇਹ ਕਿਸੇ ਆਮ ਪਾਰਟੀ ਦਾ ਤਗੜਾ ਧਨਾਢ ਜਿਹੜਾ ਗਲਾਨੀ ਨੂੰ ਦੋ ਵਾਰੀ ਚੰਡੀਗੜ੍ਹ ਲਗਿਆ। ਔਰ ਇਹਦੇ ਵਿੱਚ ਦੋ ਤਿੰਨ ਪਟਵਾਰੀ, ਇੱਕ ਕਾਨਕੋ ਜਿਹੜੇ ਇਹਦੇ ਵਿੱਚ ਸ਼ਾਮਲ ਹੈ। 145 ਦੇ ਵਿੱਚ ਜਦੋਂ ਪਾਰਟੀ ਮੰਨ ਚੁੱਕੀ ਹੈ, ਬਿਆਨ ਦੇ ਚੁੱਕੀ ਹੈ ਕਿ ਵਾਕਈ ਅਸੀਂ ਲੱਖ ਰੁਪਈਆ ਦਿੱਤਾ, ਕਿ ਜਦੋਂ ਚਰਨਜੀਤ ਹੰਸ ਨੇ ਕਿਹਾ ਕਿ ਸੁਖਦੇਵ ਨੂੰ 2 ਕਨਾਲ ਜ਼ਮੀਨ ਦਾਨ ਦਿੱਤੀ ਗਈ ਹੈ।
ਨਹੀਂ, ਤੇ ਜਿਹੜੀ ਤੁਸੀਂ ਗੱਲ ਕਰਦੇ ਕਿ ਕੋਈ ਲੀਡਰ ਹੈਗਾ ਪੋਲੀਟੀਕਲੀ?
ਨਹੀਂ, ਨਾਂ ਨਹੀਂ ਜੀ ਮੈਂ ਲੈਣਾ ਉਹਦਾ, ਨਾਂ ਜੀ ਬਿਲਕੁਲ ਲੈਣਾ ਕੋਈ। ਜਿੰਨਾ ਚਿਰ ਸਾਨੂੰ ਸਪਸ਼ਟ ਨਹੀਂ ਹੁੰਦਾ, ਓਨਾ ਚਿਰ ਅਸੀਂ ਕਿਸੇ ਦਾ ਨਾਂ ਨਹੀਂ ਲੈਣਾ।
ਥੋੜਾ ਆਈਡੀਆ ਦੱਸ ਦਿਓ ਕਿੱਧਰਲੀ ਸਾਈਡ ਦਾ।
ਬਸ ਇਹ ਕਿ ਸ਼ਹਿਰ ਦਾ ਕੋਈ ਤਗੜਾ ਕੋਈ ਹੈਗਾ, ਨਾਂ ਨਹੀਂ ਮੈਂ ਲੈ ਸਕਦਾ ਪ੍ਰੈਸ ਵਿੱਚ, ਕਿਉਂਕਿ ਕੱਲ ਨੂੰ
ਤੁਹਾਡੇ ਕਹਿਣ ਦਾ ਮਤਲਬ ਕਿ ਗੁਲਾਨੀ ਦਾ ਕੋਈ ਸਾਥੀ?
ਕੋਈ ਸਾਥੀ ਹੋ ਸਕਦਾ ਤਾਂ ਹੀ ਹੈ। ਇਹ 'ਚ ਕਿਸੇ ਕਾਂਗਰਸ ਪਾਰਟੀ ਦਾ ਨਹੀਂ ਲਿੰਕ ਕੋਈ ਵੀ, ਕਿਉਂਕਿ ਜੇ ਕਾਂਗਰਸ ਪਾਰਟੀ ਦਾ ਲਿੰਕ ਹੁੰਦਾ ਤਾਂ ਉੱਥੇ ਮੈਂ ਸਮਝਦਾ ਕਾਫੀ ਕੌਂਸਲਰ ਉੱਥੇ ਪਹੁੰਚਦੇ, ਸ਼ਹਿਰ ਉੱਥੇ ਪਹੁੰਚਦਾ। ਜੇ ਮੂਰਤੀ ਸਹੀ ਢੰਗ ਤਰੀਕੇ ਨਾਲ ਰੱਖੀ ਹੁੰਦੀ ਤੇ ਸਾਰਾ ਸ਼ਹਿਰ ਅੱਜ ਉੱਥੇ ਮੱਥਾ ਟੇਕਣ, ਮੈਂ ਸਮਝਦਾ ਉਹਨਾਂ ਚਰਨਾਂ 'ਚ ਜਾ ਕੇ ਬਹਿ ਨਹੀਂ ਜਾ ਕੇ ਉਹਨਾਂ ਨੇ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਫਿਰ ਮੌਜੂਦਾ ਸਰਕਾਰ ਦਾ ਕੋਈ ਲੀਡਰ ਹੋਊਗਾ ਜਿਹੜਾ ਕਿ ਸ਼ਹਿਰ ਦੇ ਹਾਲਾਤ ਖਰਾਬ ਕਰਨ ਲਈ ਪਿੱਛੇ ਪਲੈਨਿੰਗ ਕਰਤਾ ਕਹਿ ਸਕਦੇ ਆਪਾਂ?
ਬਿਲਕੁਲ ਜੀ, ਮੌਜੂਦਾ ਬਿਲਕੁਲ ਜੀ, ਬਿਲਕੁਲ। ਬਾਕੀ ਜਿਹੜੇ ਸਾਥੀ ਉੱਥੇ ਮੂਰਤੀ ਦੇ ਟਾਈਮ ਤੇ ਗਏ ਸੀਗੇ, ਦੇਖੋ ਚਰਨਜੀਤ ਹੰਸ ਨੇ ਉਹਨਾਂ ਨੂੰ ਗਲਤ ਯਾਨੀ ਕਿ ਗਾਈਡ ਕੀਤਾ, ਉਹਨੂੰ ਗਲਤ ਗਾਈਡ ਕਰਕੇ ਉੱਥੇ ਮੂਰਤੀ ਸਥਾਪਨਾ ਕੀਤੀ ਹੈ। ਜਾਣੀ ਸ਼ਹਿਰ ਦਾ ਮਾਹੌਲ ਜਿਹੜਾ, ਮੈਂ ਬੰਦ ਕਰ ਲਿਆ ਯਾਰ 2 ਮਿੰਟ, ਸ਼ਹਿਰ ਦਾ ਮਾਹੌਲ ਖਰਾਬ ਕਰਨ ਵਾਸਤੇ, ਸ਼ਹਿਰ ਦੇ ਵਿੱਚ ਆਪੋ ਚ ਪਾੜਨ ਵਾਸਤੇ ਵੀ ਮੈਂ ਉਦੋਂ ਵੀ ਬੇਨਤੀ ਕੀਤੀ, ਜਿੰਨਾ ਚਿਰ ਚਰਨਜੀਤ ਹੰਸ ਦੇ ਪਰਚਾ ਨਹੀਂ ਕੀਤਾ ਜਾਂਦਾ, ਓਨਾ ਚਿਰ ਸ਼ਹਿਰ ਦਾ ਮਾਹੌਲ ਨਹੀਂ ਖਰਾਬ ਹੁੰਦਾ। ਔਰ ਦੂਸਰੀ ਗੱਲ, ਸੁਖਦੇਵ ਸਿੰਘ ਕਹਿੰਦਾ ਮੈਨੂੰ ਦਾਨ ਕੀਤੀ ਗਈ ਹੈ। ਜਿਹੜੀ ਉਹ ਜਿਹੜੀ ਜ਼ਮੀਨ ਜਿਹੜੀ ਹੈ ਉਹ ਮਾਲਕੀ ਹੈ, ਉਹ ਕਿਸੇ ਦਾ ਕਬਜ਼ਾ ਨਹੀਂਗਾ ਜਾਂ ਕੋਈ ਸਰਕਾਰ ਦੀ ਨਹੀਂਗੀ। ਉਹ ਬਕਾਇਦਾ ਫਰਦਾਂ ਵਿੱਚ ਉਹ ਪਰਿਵਾਰ ਦਾ ਨਾਂ ਆ ਜਾਂਦਾ, ਕਿਉਂਕਿ ਸ਼ਾਮ ਕੁਮਾਰੀ ਜਿਹੜੀ ਸੀਗੀ ਜਾਂ ਸ਼ਾਮ ਕੁਮਾਰੀ ਦਾ ਜਿਹੜਾ ਹਸਬੈਂਡ ਸੀਗਾ, ਉਹ ਰਾਜਿਆਂ ਦੇ ਇੱਕ ਕਾਮਾ ਸੀਗਾ। ਕਿਉਂਕਿ ਕਾਮੇ ਜਦੋਂ ਕੋਈ ਹੁੰਦੇ ਆ ਤੇ ਉਹ ਆਪਣੇ ਆਪ ਦੇ ਛੱਡਦੇ ਆ, ਜ਼ਮੀਨ ਰੱਖ ਲੈ, ਵਾਹ ਖਾ, ਜੋ ਮਰਜ਼ੀ ਖਾ। ਉਹਨੇ ਉਹਨਾਂ ਨੂੰ ਪੇਮੈਂਟਾਂ ਕਰਦੀਆਂ, ਆਨਲਾਈਨ ਪੇਮੈਂਟਾਂ ਕੀਤੀਆਂ। ਪਰਮਜੀਤ ਦੇ ਕੋਲ ਸਾਰਾ ਰਿਕਾਰਡ ਹੈਗਾ, ਸਾਡੇ ਬੰਦੇ ਕੋਲ ਰਿਕਾਰਡ ਸਾਰਾ ਹੈਗਾ। ਕੱਲ ਪਰਸੋਂ ਇਸੇ ਹਫਤੇ ਦੇ ਵਿੱਚ ਹੀ ਇੱਕ ਗਲਤ ਸ਼ਰਾਰਤੀ ਬੰਦਿਆਂ ਵੱਲੋਂ ਹਾਈ ਕੋਰਟ ਦੇ ਵਿੱਚ ਰਿਟ ਪਾਈ ਗਈ। ਪਰ ਮੈਂ ਸਮਝਦਾ ਕਿ ਜਦੋਂ ਕੋਈ ਸੱਚਾ ਬੰਦਾ ਹੁੰਦਾ ਤਾਂ ਉਹਦਾ ਮਨ ਖੜਾ ਆਪ ਹੀ ਹੋ ਜਾਂਦਾ। ਉਹ ਰਿਟ ਜਿਹੜੀ ਹੈ, ਜਿਹੜੇ ਬੰਦੇ ਨੇ ਪਾਈ ਸੀਗੀ, ਉਹਦਾ ਅਜੇ ਮੈਂ ਨਾਮ ਨਹੀਂ ਲੈਣਾ। ਉਹ ਮੰਗਲਵਾਰ ਇੱਕ ਵੱਡੀ ਪ੍ਰੈਸ ਕਾਨਫਰੰਸ ਫੇਰ ਕਰਾਂਗੇ ਅਸੀਂ ਉੱਥੇ। ਹਾਈ ਕੋਰਟ ਵੱਲੋਂ ਜਦੋਂ ਪਹਿਲਾਂ ਹੀ ਹਾਈ ਕੋਰਟ ਦੇ ਇੱਕ ਰਿਟ ਪਈ ਹੈ, ਹਾਈ ਕੋਰਟ ਤੋਂ 14 ਤੋਂ ਲੈ ਕੇ ਅੱਜ ਤੱਕ ਰਿਕਾਰਡ ਪਿਆ ਵੀ ਮੈਂ ਸਮਝਦਾ ਜੱਜ ਸਾਹਿਬ ਨੇ ਜਿਹੜੀ ਹੈ ਉਹ ਰਿਟ ਜਿਹੜੀ ਹੈ ਤੁਰੰਤ ਉਹਨੂੰ ਖਾਰਜ ਕੀਤਾ ਗਿਆ।
ਤੁਸੀਂ ਗੱਲ ਕਰ ਰਹੇ ਸੀ ਕੋਈ ਪਟਵਾਰੀ, ਜਿਹੜੇ ਕਿ ਸਰਕਾਰੀ ਮੁਲਾਜ਼ਮਾਂ ਦੀ।
ਉਹ ਤੁਹਾਨੂੰ ਮੈਂ ਦੱਸਦਾ, ਲਾਸਟ ਵਿੱਚ ਸਾਰੀ ਗੱਲ ਦੱਸਦਾ। ਪਰ ਦੇਖੋ, ਇਹ ਜਿਹੜਾ 2 ਕਨਾਲ ਦਾ ਰਕਬਾ, ਇਹ ਕੁਮਾਰ ਗੌਰਵ ਭਨੋਨੀ ਨੇ ਜਿਹੜਾ ਲਿਖਾ ਕੇ ਦਿੱਤਾ, ਅਸੀਂ ਅਫਸਰਾਂ ਨੂੰ ਕਹਿ ਦਿੱਤਾ ਕਿ ਜਿਹੜੇ ਬੰਦੇ ਨੇ ਜ਼ਮੀਨ ਜਗ੍ਹਾ ਦਵਾਈ ਆ, ਚਾਹੇ ਉਹ ਦੋ ਕਨਾਲਾਂ, ਚਾਹੇ ਕਨਾਲ ਜਾਂ ਮਰਲਾ, ਉਸ ਬੰਦੇ ਨੂੰ ਉੱਥੇ ਬੁਲਾ ਕੇ ਉਹ ਪੁੱਛਿਆ ਜਾਵੇ ਕਿ ਕਿੰਨੀ ਉਹਨੇ ਜ਼ਮੀਨ ਲਈ ਸੀਗੀ। ਉਹ ਜਿਹੜਾ ਉਹਦਾ ਪਟਾ ਹੈਗਾ ਜਾਂ ਉਹਦਾ ਬਿਆਨਾ ਹੈਗਾ, ਉਹ ਸ਼ਾਮ ਕੁਮਾਰ ਦੇ ਹੁੰਦਿਆਂ ਹੀ ਜੀਂਦੇ ਜੀ ਲਈ ਉਹ ਜਿਹੜਾ ਬਿਆਨਾ ਕੈਂਸਲ ਕੀਤਾ ਗਿਆ ਵਾ। ਜਾਣੀ ਸੁਖਦੇਵ ਦਾ ਬਿਆਨਾ, ਕਿਉਂਕਿ ਪੈਸੇ ਨਹੀਂ ਸੀ ਆਏ, ਉਹਦਾ ਬਿਆਨਾ ਜਿਹੜਾ ਸਮੇਂ ਦੇ ਅਨੁਸਾਰ ਉਹ ਬਿਆਨਾ ਕੈਂਸਲ ਕੀਤਾ ਗਿਆ ਵਾ, ਕਿਉਂਕਿ ਪੁਲਿਸ ਪ੍ਰਸ਼ਾਸਨ ਇਸ ਵੇਲੇ ਮੈਂ ਸਮਝਦਾ ਬਹੁਤ ਢੰਗ ਤਰੀਕੇ ਨਾਲ, ਵਧੀਆ ਢੰਗ ਤਰੀਕੇ ਨਾਲ ਚੱਲਦੀ ਪਈ ਆ। ਸਮੇਂ ਆਉਣ ਤੇ ਦੋ ਤਿੰਨ ਪੰਜ ਮੁਲਾਜ਼ਮ ਰੱਖੇ ਪਏ ਆ। ਜੇ ਇੱਕ ਮੁਲਾਜ਼ਮ ਦੀ ਆਪਾਂ 15,000 ਦੀ ਤਨਖਾਹ ਲਾਈਏ ਤੇ 75,000 ਰੁਪਈਆ ਉਹ ਤਨਖਾਹਾਂ ਬਣਦੀਆਂ। ਤੇ ਪਟਵਾਰੀ ਤਨਖਾਹ ਕਿੰਨੀ ਆ? ਲੱਖ ਤੋਂ ਘੱਟ ਹੋਊਗੀ ਜਾਂ ਲੱਖ ਤੋਂ ਜ਼ਿਆਦਾ ਹੋਊਗੀ। ਇਹਦਾ ਮਿਲ ਕੇ ਜਿਹੜੇ ਸਹੀ ਕਾਗਜ਼ ਹੁੰਦੇ ਆ, ਉਹਨਾਂ ਵਿੱਚ ਗਲਤ ਬੰਦਿਆਂ ਦਾ ਨਾਂ ਫਿੱਟ ਕਰਕੇ ਪੈਸੇ ਲੈ ਕੇ ਵੀ ਇਹ ਪਟਵਾਰੀ ਜਿਹੜੇ ਆ ਆਪਣਾ ਘਰ ਭਰਦੇ ਆ ਜਾਂ ਜਿਹੜੇ ਉੱਥੇ ਮੁਲਾਜ਼ਮ ਕੰਮ ਕਰਦੇ ਆ।
ਤੁਹਾਡਾ ਕਹਿਣ ਦਾ ਮਤਲਬ ਕਿ ਜਿਹੜਾ ਕਿ ਇਹ ਕੇਸ ਦੇ ਵਿੱਚ ਦੋਸ਼ੀ ਕਿਹੜੇ ਪਟਵਾਰੀ ਹੈ ਜਿਨ੍ਹਾਂ ਨੇ ਛੇੜਖਾਨੀ ਕੀਤੀ ਆ?
ਨਾਮ ਦੱਸੋ ਉਹਨਾਂ ਦਾ।
ਦੱਸੋ ਨਾਲ ਸੁਣੋ।
ਜੋਗਿੰਦਰ ਸਿੰਘ ਪਟਵਾਰੀ ਮੌਜੂਦਾ ਤੇ ਬੰਸਾਰੀ ਕਾਨੂੰਗੋ।
ਬਨਾਰਸੀ।
ਬਨਾਰਸੀ।
ਬਨਾਰਸੀ ਤੇ ਜੋਗਿੰਦਰ ਸਿੰਘ ਮੌਜੂਦਾ ਹੈਗੇ ਜੀ ਇਹ, ਕਿਉਂਕਿ ਕਾਗਜ਼ਾਂ ਦੀ ਹੇਰ ਫੇਰ ਕੀਤੀ ਗਈ।
ਅੱਛਾ ਜੀ।
ਜਿਹੜਾ ਮੰਨ ਲਓ ਆਦਮੀ ਮਰ ਜਾਂਦਾ, ਆਦਮੀ ਦੇ ਜੀਂਦਿਆਂ ਹੀ ਦਾਨ ਦਿੱਤੀ ਜਾਂਦੀ ਹੈ, ਉਹ ਦਾਨ ਲਿਖੀ ਜਾਂਦੀ ਹੈ। ਇਹਦੇ ਵਿੱਚ ਇਹਨਾਂ ਦੇ ਉੱਥੇ ਬਿਆਨ ਹੋਏ ਪਏ ਸਿਟੀ 2 ਦੇ ਵਿੱਚ, ਆਹੋ ਅਸੀਂ ਲੱਖ ਰੁਪਈਆ ਲੈਣਾ, ਫਿਰ ਉਹ ਬਿਆਨ ਝੂਠੇ ਹੋ ਗਏ ਜਾਂ ਇਹਨਾਂ 3 ਸਾਲ ਦੇ ਵਿੱਚ ਇਹੋ ਜਿਹਾ ਕਿਹੜਾ ਵਿੱਚ ਫਿੱਟ ਕਰਤਾ ਸਮਾਨ ਜਿਹੜਾ।
ਪ੍ਰਧਾਨ ਜੀ, ਜਦੋਂ ਕਾਗਜ਼ਾਂ 'ਚ ਹੇਰ ਫੇਰ ਹੋਈ, ਉਦੋਂ ਕਿਹੜੇ ਪਟਵਾਰੀ ਕਾਨੂੰਗੋ ਸੀ?
ਦੇਖੋ, ਇਹਦੇ ਵਿੱਚ ਬਨਾਰਸੀ ਤੇ ਜਿਹੜਾ ਆਪਣਾ ਦੂਜਾ ਹੈਗਾ ਹੁਣ ਜੋਗਿੰਦਰ ਸਿੰਘ ਪਟਵਾਰੀ, ਇਹ ਜਿਹੜੀ ਹੇਰ ਫੇਰ ਹੋਈ ਹੈ, ਕਾਗਜ਼ਾਂ ਨੂੰ ਛੇੜਛਾੜੀ ਕੀਤੀ ਗਈ ਹੈ, ਇਹ ਪਟਵਾਰੀਆਂ ਨੂੰ ਕੀਤੀ ਗਈ ਹੈ।
ਹਾਂਜੀ।
ਇਹਦੇ ਵਿੱਚ ਹੋ ਸਕਦਾ ਵੀ ਕਾਨੂੰਗੋ ਦਾ ਵੀ ਹੱਥ ਪੂਰਾ ਹੋ ਸਕਦਾ, ਤਹਿਸੀਲਦਾਰ ਦਾ ਵੀ ਹੋ ਸਕਦਾ। ਤਹਿਸੀਲਦਾਰ ਤੋਂ ਬਗੈਰ ਕੋਈ ਇੱਦਾਂ ਦੀ ਖੁਰਦ ਬੁਰਦ ਨਹੀਂ ਹੁੰਦੀ ਜਿੰਨਾ ਚਿਰ ਵੱਡਾ ਅਫਸਰ ਹੱਥ ਨਾ ਪਾਵੇ।
ਤੁਹਾਡੇ ਕਹਿਣ ਦਾ ਮਤਲਬ ਹੈ ਪੂਰਾ ਰੈਵਨਿਊ ਡਿਪਾਰਟਮੈਂਟ ਦੀ ਮਿਲੀ ਭੁਗਤ ਹੋਈ ਹੈ।
ਬਿਲਕੁਲ ਜੀ, ਮਿਲੀ ਭੁਗਤ। ਅਸੀਂ ਸੋਮ ਮੰਗਲਵਾਰ ਨੂੰ ਵੀ ਸਾਥੀਆਂ ਨੂੰ ਇਹਨਾਂ ਪਟਵਾਰੀਆਂ ਦਾ ਨਾਂ ਲੈ ਕੇ ਡੀਸੀ ਸਾਹਿਬ ਨੂੰ ਕਹਿਣਾ ਕਿ ਇਹਨਾਂ ਦੀ ਇਨਕੁਆਇਰੀ ਕਰਕੇ, ਸਾਰਿਆਂ ਦੀ ਇਨਕੁਆਇਰੀ ਕਰਕੇ ਇਹਨਾਂ ਤੁਰੰਤ ਸਸਪੈਂਡ ਕੀਤਾ ਜਾਵੇ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਕਹਿ ਲਓ ਕਿ ਸਰਕਾਰੀ ਤੰਤਰ ਵੀ ਕਹਿ ਲਓ ਕਿ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੇ ਵਿੱਚ ਯੋਗਦਾਨ।
ਬਿਲਕੁਲ ਜੀ, ਇਹਨਾਂ ਤੋਂ ਬਗੈਰ ਸ਼ਹਿਰ ਦਾ ਮਾਹੌਲ ਖਰਾਬ ਹੋਣਾ ਹੀ ਨਹੀਂਗਾ। ਜਦੋਂ ਵੀ ਮੰਨ ਲਓ ਕੰਮ ਕਰਾਉਣ ਆਉਂਦਾ, ਸਿੱਧਾ ਪਟਵਾਰੀ ਕਹਿੰਦਾ ਵਾ ਕਿ ਮੈਂ ਕਰਨ ਨੂੰ ਤਿਆਰ ਆ। ਇਹਦਾ ਮਤਲਬ ਕਿ ਇਹਨਾਂ ਦੋਨਾਂ ਪਟਵਾਰੀਆਂ ਨੇ, ਤਹਿਸੀਲਦਾਰ ਨੇ, ਕਾਨੂੰਗੋ ਨੇ ਔਰ ਜਿੰਨੇ ਇਹਨਾਂ ਦੇ ਪੰਜ ਪੰਜ ਬੰਦੇ ਹੈਗੇ ਆ, ਇਹਨਾਂ ਨੇ ਪ੍ਰੋਪਰ ਪਹਿਲਾਂ ਤੋਂ ਕਾਗਜ਼ਾਂ ਦੀ ਛੇੜਛਾੜੀ ਕੀਤੀ ਗਈ ਆ। ਤੁਸੀਂ ਅੱਜ ਵੀ ਉਹ ਰਕਬਾ ਕਢਾ ਲਓ, ਚਾਹੇ ਸਵੇਰੇ ਕਢਾ ਲਓ ਜਾਂ ਪਰਸੋਂ ਕਢਾ ਲਓ, ਉਹ ਰਕਬਾ ਸ਼ਾਮ ਕੁਮਾਰੀ ਦੇ ਨਾਂ ਤੇ ਅੱਜ ਹੀ ਬੋਲਦਾ ਪਿਆ ਵਾ ਔਰ ਪਿਛਲੇ 16 ਤੋਂ ਲੈ ਕੇ 24 ਤੱਕ ਸ਼ਾਮ ਕੁਮਾਰੀ ਦੇ ਨਾਂ ਤੇ ਹੀ ਹੈ।
ਹੁਣ ਆਉਣ ਵਾਲੇ ਟਾਈਮ 'ਚ ਤੁਹਾਡਾ ਕੀ ਏਜੰਡਾ ਰਹੂਗਾ?
ਸਾਡਾ ਦੇਖੋ, ਸਾਡਾ ਟੋਟਲ ਮੈਟਰ ਜਿਹੜਾ ਹਾਈ ਕੋਰਟ ਚੱਲਣ ਦਿਆ ਵਾ। ਇਹ ਵੀ ਕਿਸੇ ਸ਼ਰਾਰਤੀ ਬੰਦੇ ਨੇ ਇੱਕ ਹਾਈ ਕੋਰਟ ਰਿਟ ਪਵਾਈ ਸੀਗੀ ਉਹ ਹਾਈ ਕੋਰਟ ਰਿਟ ਪਵਾਈ ਵੀ ਮੈਂ ਸਮਝਦਾ ਉਹ ਹਾਈ ਕੋਰਟ ਰਿਟ ਦੇ ਵਿੱਚ ਸਾਡਾ ਮਿਸਲ ਸਾਰਾ ਪਹਿਲਾਂ ਉੱਥੇ ਪਿਆ ਸੀਗਾ। ਜੱਜ ਸਾਹਿਬ ਨੇ ਉਹਨਾਂ ਜਿਹੜੀ ਹੈ ਉਹ ਆਪਣੀ ਰਿਟ ਜਿਹੜੀ ਹੈ ਉਹ ਰਿਜੈਕਟ ਕਰਤੀ ਹੈ। ਪਰਮਜੀਤ ਸਿੰਘ ਜਿਹੜੀ ਹੈ ਉਹ ਅੱਜ ਹੀ ਮੌਜੂਦਾ ਜਿਹੜੀ ਹੈਗੀ ਹੈ ਨਾ, ਉੱਥੇ ਦੋ ਕਨਾਲ ਕਿਸੇ ਦੀ ਹੈਗੀ ਹੈ, ਉਹ ਮਾਲਕੀ ਜਗ੍ਹਾ ਹੈਗੀ ਹੈ। ਕਿਉਂਕਿ ਚਲੋ ਅਸੀਂ ਨਹੀਂ ਕਹਿੰਦੇ ਕਿ ਸਭ ਤੋਂ ਰੋਲ ਜਿਹੜਾ ਗਲਾਨੀ ਦਾ ਵਾ, ਕਿਉਂਕਿ ਜੇ ਆਪਾਂ ਸੁਖਦੇਵ ਦੀ ਗੱਲ ਕਰਦੇ ਹੋ, ਇਹਨਾਂ ਘਰੋਂ ਨਹੀਂ ਹੈਗਾ ਕੋਈ।
ਤੁਹਾਡੀ ਨਜ਼ਰ 'ਚ ਦੋਸ਼ੀ ਕਿਹੜੇ ਕਿਹੜੇ ਬੰਦੇ ਆ ਜਿਹੜੇ ਕਿ?
ਦੋਸ਼ੀ ਇੱਕ ਨੇ ਜਿਹੜੇ ਆਪ ਵਾਲੇ ਸਪੋਰਟ ਕਰਦੇ, ਪਿੱਛੋਂ ਸਪੋਰਟ ਕਰਦੇ ਆ। ਜਾਂ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿੰਦਾ ਵਾ ਉਹਨੂੰ, ਭਾਈਚਾਰੇ ਨੂੰ ਜਿਹੜਾ ਕਹਿੰਦਾ ਪਿਆ ਵਾ ਆਪ ਵਾਲਾ ਮਦਦ ਕਰਨ ਦਿਆ, ਸਾਹਮਣੇ ਕਰ ਮਦਦ ਆਣ ਕੇ ਸਾਹਮਣੇ ਕਰ। ਇਹਨੇ ਪਿੱਛੇ ਨਗਰ ਨਿਗਮ ਨਹੀਂ, ਮੈਂ ਕਹਿੰਦਾ ਜਿਹਦੀ ਮੈਂ ਗੱਲ ਨਾਂ ਨਹੀਂ ਲੈਣਾ, ਇਹਨੇ ਪਿੱਛੇ ਨਗਰ ਨਿਗਮ ਨਹੀਂ ਮੈਂ ਸਮਝਦਾ ਬੜਾ ਗੁੰਮਰਾਹ ਕੀਤਾ ਸੀਗਾ ਜਦੋਂ ਇਹੋ ਜਿਹੇ ਬੰਦੇ ਆਪ ਵਾਲੇ
ਕੂੜੇ ਦੀ ਜ਼ਮੀਨ ਵਾਸਤੇ ਕਿੱਦਾਂ ਗੁੰਮਰਾਹ?
ਇਹ ਜੀ ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਤੁਹਾਨੂੰ ਕੂੜੇ ਕਚਰੇ ਵਾਸਤੇ ਜਗ੍ਹਾ ਦੇ ਦਿੰਦੇ ਹਾਂ, ਕਿਉਂਕਿ ਜਿਵੇਂ ਜ਼ਮੀਨ ਦਾ ਮਾਮਲਾ ਸੀ, ਨਾਂ ਨਹੀਂ ਲੈਣਾ। ਅਸੀਂ ਅਗਲੇ ਪ੍ਰੈਸ ਕਾਨਫਰੰਸ ਦੇ ਵਿੱਚ ਅਸੀਂ ਜਿਹੜੀ ਰਿਟ ਜਿਹੜੀ ਆ ਉਹ ਖਾਰਜ ਹੋਈ ਆ, ਉਹਦੀਆਂ ਤੁਹਾਨੂੰ ਕਾਪੀਆਂ ਦਿਆਂ, ਕਿਉਂਕਿ ਅਸੀਂ ਕਾਪੀਆਂ ਪਹਿਲਾਂ ਦੇਣੀਆਂ ਡੀਸੀ ਸਾਹਿਬ ਨੂੰ ਕਿ ਜਿਹੜੇ ਬੰਦੇ ਇਸ ਵੇਲੇ ਸ਼ਰਾਰਤ ਕਰਦੇ ਪਏ ਆ ਜਾਂ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦੇ ਆ। ਅਸੀਂ ਅਫਸਰਾਂ ਨਾਲ ਬਿਲਕੁਲ ਸਹਿਮਤ ਆ ਜੀ, ਔਰ ਇਸ ਜ਼ਮੀਨ ਦੀ ਕੱਲੀ ਕੱਲੀ ਗੱਲ ਜਿਹੜੀ ਹੈ ਜਾਂ ਕੱਲਾ ਕੱਲਾ ਕਾਗਜ਼ ਅਸੀਂ ਜਿਹੜਾ ਵਾ ਪ੍ਰਸ਼ਾਸਨ ਨੂੰ ਦੇਤਾ। ਹੋ ਸਕਦਾ ਮੰਗਲਵਾਰ ਜਾਂ ਬੁੱਧਵਾਰ ਤੱਕ ਇਹਦੀ ਇੱਕ ਬੜਾ ਸਖਤ ਸਖਤ ਮੈਂ ਸਮਝਦਾ ਪ੍ਰਸ਼ਾਸਨ ਨੂੰ ਐਕਸ਼ਨ ਹੋਊਗਾ। ਜਦੋਂ ਐਕਸ਼ਨ ਹੋਣਾ ਚਾਹੀਦਾ ਅਸੀਂ ਉਦੋਂ ਹੀ ਕਹੀ ਜਾਂਦੇ ਆ, ਪਰ ਜਿਹੜੇ ਬੰਦੇ ਦੋਸ਼ੀ ਹੈਗੇ ਆ ਉਹ 14 ਬੰਦਿਆਂ ਦੇ ਮੈਂ ਸਮਝਦਾ ਮੰਗਲ ਬੁੱਧਵਾਰ ਤੱਕ ਸਾਨੂੰ ਹਾਈ ਕੋਰਟ ਤੋਂ ਆਰਡਰ ਮਿਲ ਜਾਣੇ ਆ। ਉਹ ਸ਼ਾਇਦ ਉਹਨਾਂ ਦੇ ਪਰਚੇ ਜਿਹੜੇ ਹਾਈ ਕੋਰਟ ਰਾਹੀਂ ਕਰਾਉਣੇ ਆ। ਅਸੀਂ ਨਾ ਕਿ ਪੁਲਿਸ ਪ੍ਰਸ਼ਾਸਨ ਦਾ ਸਾਥ ਲੈਣਾ, ਅਸੀਂ ਸਾਡਾ ਮੈਟਰ ਪਹਿਲਾਂ ਵੀ ਹਾਈ ਕੋਰਟ ਚੱਲਦਾ, ਹਾਈ ਕੋਰਟ ਰਾਹੀਂ ਪਰਚੇ ਕਰਾਉਣੇ ਆ। ਇਹ ਸਾਡਾ ਮੈਂ ਸਮਝਦਾ ਏਕਤਾ ਪਾਰਟੀ ਦਾ ਏਜੰਡਾ ਸੀਗਾ।